ਵੀ ਮਿੱਤਰੋ, ਸਵਰਾਜ 855 ਲੱਭ ਲਿਆਂਦਾ। ਪਹਿਲਾਂ ਹੀ ਦੱਸਦਾ, ਪਿੰਡ ਮਹਿਰਾਜ ਖੜਾ ਤੇ ਜ਼ਿਲ੍ਹਾ ਬਠਿੰਡਾ ਖੜਾ। ਬਈ ਜਗਤਾਰ, ਕਿੰਨਾ ਮਾਡਲ ਆ?
ਮਾਡਲ ਧਰਮੇ ਬਾਈ ਹੈਗਾ 2019, ਕਾਪੀ 20 ਦੀ ਹੈ।
19 ਮਾਡਲ, ਕਾਪੀ ਵੀ ਦੀ। ਚੱਲਿਆ ਕਿੰਨਾ ਹੋਇਆਗਾ?
ਚੱਲਿਆ ਰੀਜਨਲ 3200 ਘੰਟਾ ਜੀ।
3200 ਘੰਟਾ ਚੱਲ।
ਨੰਬਰ ਪੰਜਾਬ ਆ, ਨਗਦ ਕੈਸ਼ ਦਾ ਜੀ।
ਕੋੜਾ ਬੰਪਰ ਲੱਗਿਆ ਹੋਇਆ, ਉਹ ਵੀ ਟੈਂਕੀ ਵਾਲਾ।
ਹਾਂਜੀ, ਕੱਲਾ ਘੋੜਾ ਬੈਂਪਰ ਦੀ ਟੈਂਕੀ ਵੀ ਨਾਲ ਆਈ, 40 ਲੀਟਰ ਤੇਲ ਇਹਦੇ ਵਿੱਚ ਹਾਜ਼ਰ ਰਹਿੰਦਾ।
ਚੌਕੜਾ ਟਾਇਰਾਂ ਦਾ ਨਵਾਂ ਲਵਾਤਾ।
ਬਿਲਕੁਲ ਨਵਾਂ ਜੀ।
ਗਾਰੰਟੀ ਕਿੰਨੇ ਟਾਈਮ ਦੀ ਹੈ ਟਾਇਰਾਂ ਦੀ?
ਗਾਰੰਟੀ ਵੀਰੇ ਹੈਗੀ ਆ 10 ਸਾਲ ਦੀ।
ਬਿੱਲ ਮਿਲੂ?
ਬਿੱਲ ਮਿਲੂਗਾ 71,000 ਦਾ, ਪਿਓਰ 16 ਦੇ ਟਾਇਰਾਂ ਵਾਲਾ ਜੀ, ਕਈ 14 ਦੇ ਟਾਇਰਾਂ।
ਪਿਓਰ 16 ਦੇ ਟਾਇਰਾਂ ਵਾਲਾ ਤੇ ਰਿੰਬ ਦੇ ਵੀ ਮਾਰਕਾ ਲੱਗਿਆ ਹੋਇਆ ਹੈਗਾ।
ਰੈਮ ਚੈੱਕ ਕਰ।
ਤੇ ਬਾਈ ਪਿੱਛੋਂ ਵੀ ਡਿਸਟ੍ਰੀਬਿਊਟਰ ਹਜੇ ਤੱਕ ਯੂਜ਼ ਵੀ ਨਹੀਂ ਹੋਏ। ਆ ਦੇਖੋ, ਡਿਸਟ੍ਰੀਬਿਊਟਰ ਹਜੇ ਯੂਜ਼,
ਦੂਜੀ ਗੱਲ ਧਰਮੇ ਬਾਈ, ਮਰਗਾੜ ਮਰਗੂੜ ਚੈੱਕ ਕਰਾ ਦਿਓ, ਮੱਖੀ ਦਾ ਦਾਗ ਵੀ ਨਹੀਂ ਹੈਗਾ।
ਪੂਰਾ ਮੱਖੀ ਦਾ ਦਾਗ ਨਹੀਂ ਆ। ਹੁੱਕ ਚੈੱਕ ਕਰਵਾ ਦਿਓ।
ਹਾਂ,
ਤੇ ਪਿੰਡ ਮਹਿਰਾਜ। ਬਈ ਇਹਦਾ ਰੇਟ ਕੀ ਆ?
ਪਿੰਡ ਰੇਟ ਹੈਗਾ ਬਾਈ ਜੀ 6.5 ਲੱਖ ਰੁਪਈਆ।
6.5 ਲੱਖ ਰੁਪਿਆ।
ਹਾਂਜੀ,
ਮੌਕੇ ਤੇ 640 ਦਾ ਦੇ ਦੇਗਾ?
ਬਸ ਜਾਇਜ਼ ਹੀ ਪਾਇਆ ਸੀ, ਚਲੋ ਤੁਹਾਡਾ ਮਾਣ ਤਾਂ ਰੱਖਣਗੇ, ਕਰਦਾ ਕੋਈ ਗੱਲ ਨਹੀਂ।
640 ਦੇ ਵਿੱਚੋਂ ਵੀ ਮਾਣ ਤਾਣ ਕਰਦੀ। ਤੇ ਬਾਈ ਦਾ ਨੰਬਰ ਚੱਲੀ ਜਾਂਦਾ ਸਕਰੀਨ ਤੇ, ਤਾਂ ਕਰ ਲਿਓ ਸੰਪਰਕ ਜਿਨ੍ਹਾਂ ਨੇ ਸਵਰਾਜ 855 ਲੈਣਾ।